ਸ਼ਕਤੀ ਪ੍ਰਦਰਸ਼ਨ ਕਰਕੇ ਪੇਪਰ ਭਰੇ ਤੁਸੀਂ, ਬੜੇ ਸਿੰਪਲ ਤਰੀਕੇ ਨਾਲ ਭਰੇ, ਕਿੱਦਾਂ ਕਹਿਣਾ ਚਾਹੋਗੇ?
ਦੇਖੋ, ਪਹਿਲਾਂ ਤਾਂ ਸਾਡੇ ਅੱਜ ਆਮ ਆਦਮੀ ਆ ਔਰ ਸਭ ਨਾਲੋਂ ਵੱਡੀ ਗੱਲ ਅੱਜ ਪੰਜਾਬ ਦੀ ਮਾਂ
ਅਸੀਂ ਆਮ ਆਦਮੀ।
ਉਹ ਭੈਣ ਤੇਰਾ ਬੰਦਾ ਕਿੱਥੇ ਓਏ?
ਬੋਲੀ ਦਾ ਜੋ ਅੱਜ ਸਾਨੂੰ ਘਾਟਾ ਪਿਆ ਵਾ ਪਾਤਰ ਸਾਹਿਬ ਦਾ, ਮੈਂ ਸਮਝਦਾ ਵੀ ਉਹਦੇ ਨਾਲ ਸਾਡਾ ਅੱਜ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ ਉਹ ਰੱਬ ਨੂੰ ਪਿਆਰੇ ਹੋ ਗਏ।
ਰੱਖ ਆਪਣਾ ਸਪੋਕਸਮੈਨ ਪਰੇ। ਕਿੱਥੇ ਬੰਦਾ ਤੇਰਾ? ਮਾਈਕ ਫੜਾ ਕੇ ਚਲਾ ਗਿਆ ਆਪ।
ਅਸੀਂ ਬਹੁਤ ਪਹਿਲਾਂ ਆਉਣਾ ਸੀਗਾ ਲੌ ਲਸ਼ਕਰ ਨਾਲ, ਪਰ ਉਹ ਉਹਨਾਂ ਦੀ ਖਬਰ ਸੁਣਦੇ ਸਾਰ ਸਾਡੇ ਅੱਜ ਸੀ ਐਮ ਸਾਹਿਬ ਵੀ ਇਸੇ ਕਰਕੇ ਆਏ ਆ। ਇਸ ਕਰਕੇ ਅਸੀਂ ਸਾਰਾ ਪ੍ਰੋਗਰਾਮ ਜਿਹੜਾ ਉਹ ਚੇਂਜ ਕਰਕੇ ਸਿੰਪਲ ਤੌਰ 'ਤੇ ਮੈਂ ਆਪਣੇ ਸਾਥੀਆਂ ਨਾਲ, ਐਮ ਐਲ ਏ ਸਾਥੀ ਤੇ ਪੰਜ ਬੰਦੇ ਅਸੀਂ ਫੈਮਿਲੀ ਦੇ ਆ ਕੇ ਇੱਥੇ ਸਿੰਪਲ ਕਾਗਜ਼ ਫਾਈਲ ਕਰਕੇ ਚੱਲੇ ਆ। ਔਰ ਅੱਜ ਇਹ ਗੱਲ ਦਾ ਵੀ ਤਹੱਈਆ ਕਰਕੇ ਚੱਲੇ ਆ ਕਿ ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਹ ਅੱਜ ਉਪਰਾਲਾ ਕਰਕੇ ਚੱਲੇ ਆ ਇੱਥੋਂ ਪੇਪਰ ਫਾਈਲ ਕਰਕੇ ਲੋਕਾਂ ਦੀ ਕਚਹਿਰੀ 'ਚ ਜਾਣਾ, ਲੋਕਾਂ ਦੇ ਫਤਵੇ ਤੋਂ ਬਾਅਦ ਲੁਧਿਆਣੇ ਦੀ ਸੇਵਾ ਕਰਨੀ ਆ ਔਰ ਲੁਧਿਆਣੇ ਦੇ ਲੋਕਾਂ ਦਾ ਜੋ ਬਣਦਾ ਹੱਕ ਆ ਉਹਦੇ ਹੱਕ ਦੀ ਲੜਾਈ ਲੜਨੀ ਹੈ।
ਇੱਕ ਬੈਂਸ ਬੈਂਸ ਸ਼ਾਮਲ ਹੋ ਗਏ ਆ ਬ੍ਰਦਰ ਆਮ ਆਦਮੀ ਆਪਣਾ ਕਾਂਗਰਸ ਪਾਰਟੀ ਚ।
ਕਹਿੰਦੇ ਹੁਣ ਕਾਂਗਰਸ ਬ੍ਰਦਰ ਬਣ ਗਏ, ਕਹਿੰਦੇ ਸਾਡੀ ਜਿੱਤ ਪੱਕੀ ਹੈ।
ਦੇਖੋ, ਮਹੱਲਾ ਮਹੱਲੇ ਦੀ ਰਾਜਨੀਤੀ ਖਤਮ ਹੋ ਚੁੱਕੀ। ਕੁਲਵੰਤ ਸਿੱਧੂ ਨੇ ਤੇ ਸ਼ੀਨਾ ਮੈਡਮ ਨੇ ਪਹਿਲਾਂ ਹੀ ਖਤਮ ਕਰਤੀ ਸੀ। ਇਹ ਮਹੱਲੇ ਦੀ ਰਾਜਨੀਤੀ ਨਹੀਂ ਚੱਲਣੀ, ਇਹ ਦਿੱਲੀ ਦਾ ਕੰਮ ਆ। ਜਿਨ੍ਹਾਂ 'ਚ ਸ਼ਾਮਲ ਹੋਏ ਆ ਉਹ ਦਸ ਸਾਲ ਪਹਿਲਾਂ ਉਹਨਾਂ ਦੇ ਉਸੇ ਪਾਰਟੀ ਦਾ ਇੱਕ ਕੈਂਡੀਡੇਟ ਉਹ ਲੁਧਿਆਣੇ ਦੀ ਆਵਾਜ਼ ਨਹੀਂ ਚੱਕ ਕੇ ਗਿਆ, ਇਹ ਕੀ ਕਰੂਗੇ ਹੁਣ? ਜਲੰਧਰ ਬੀਜੇਪੀ 'ਚ ਸ਼ਾਮਲ ਹੋ ਗਏ ਸੀ, ਆ ਇੱਥੇ ਲੁਧਿਆਣੇ ਅੱਜ ਕਾਂਗਰਸ 'ਚ ਸ਼ਾਮਲ ਹੋ ਗਏ। ਇਹ ਮਹੱਲੇ ਦੀਆਂ ਰਾਜਨੀਤੀਆਂ ਲੋਕ ਜਾਣਦੇ ਆ। ਇਹ ਦਿੱਲੀ ਦਾ, ਲੁਧਿਆਣੇ ਤੇ ਪੰਜਾਬ ਦੀ ਆਵਾਜ਼ ਆ। ਤੇਰਾਂ ਜ਼ੀਰੋ ਹੋਣ ਜਾ ਰਿਹਾ ਸਰਦਾਰ ਭਗਵੰਤ ਸਿੰਘ ਮਾਨ ਦੀ।
ਬਿੱਟੂ ਨੇ ਕਿਹਾ ਕਿ ਰੇਪ ਦੇ ਆਰੋਪ ਲੱਗੇ ਨੇ ਦੋਵਾਂ ਦੋਵਾਂ ਤੇ ਬੈਂਸ ਬੰਧੂਆਂ।
ਦੇਖੋ, ਜਿਹੜਾ ਵਿਰੋਧ ਹੋਇਆ ਵਾ ਉਹ ਜ਼ਖਮ ਨੇ ਪੰਜਾਬ ਦੇ ਤੇ ਪੰਜਾਬੀਆਂ ਨੂੰ ਦਿੱਤੇ ਜ਼ਖਮ ਕਾਂਗਰਸ ਵੱਲੋਂ। ਇਹ ਜ਼ਖਮ ਭਰੇ ਨਹੀਂ ਇਹਨਾਂ ਲੋਕਾਂ ਨੇ। ਇਹ ਅੱਗਿਓਂ ਹੋਰ ਗੱਲਾਂ ਕਰਕੇ ਜਦੋਂ ਦੇਖਿਆ ਤੂੰ ਸਾਡੀ ਉਹ ਛੋਟੀ ਭੈਣ ਵੀ ਆ, ਉਹ ਬਾਬੇ ਨਾਨਕ ਦੇ ਨਾਲ ਪੰਜੇ ਨਾਲ ਆਪਣਾ ਪੰਜਾ ਮਿਲਾ ਰਹੀ ਆ। ਇਹ ਜ਼ਖਮ ਜਾਣ ਕੇ ਹਰਾ ਕਰਦੇ ਆ ਇਹ ਲੋਕ। ਇੱਕ ਦੁੱਖ ਦੀ ਨਬਜ਼ ਤੇ ਹੱਥ ਰੱਖ ਕੇ ਬਾਬੇ ਨਾਨਕ ਦੇ ਪੰਜੇ ਨਾਲ ਕਾਂਗਰਸ ਦਾ ਪੰਜਾ ਕਿਵੇਂ ਮਿਲ ਜੂਗਾ? ਉਹਨੇ ਚੁਰਾਸੀ 'ਚ ਇਹਨਾਂ ਦੇ ਪੰਜੇ ਨੇ ਕੀ ਕੁਛ ਕੀਤਾ, ਬਾਬੇ ਨਾਨਕ ਦੇ ਪੰਜੇ ਨੇ ਤੇਰਾਂ ਤੇਰਾਂ ਤੋਲ ਕੇ ਭੁੱਖਿਆਂ ਦਾ ਢਿੱਡ ਭਰਿਆ ਔਰ ਦੁਨੀਆ ਵਸਾਉਣ 'ਚ ਬਾਬੇ ਨਾਨਕ ਨੇ ਆਪਣਾ ਆਸ਼ੀਰਵਾਦ ਦਿੱਤਾ। ਔਰ ਹਰ ਬੰਦਾ ਜਿਹੜਾ ਅੱਜ ਸੁੱਖ ਮਾਣ ਰਿਹਾ ਬਾਬੇ ਨਾਨਕ ਦੇ ਪੰਜੇ ਦੇ ਆਸ਼ੀਰਵਾਦ ਨਾਲ ਮਾਣ ਰਿਹਾ। ਇਹਨਾਂ ਦਾ ਪੰਜਾ ਚੁਰਾਸੀ 'ਚ ਲੋਕ ਜਾਣਦੇ ਆ ਇਹਨਾਂ ਨੇ ਉਸੇ ਪੰਜੇ ਦੇ ਨਾਲ ਕੀ ਕੁਛ ਇਨਸਾਨੀਅਤ ਦਾ ਕਤਲੇਆਮ ਕੀਤਾ ਸੀਗਾ। ਅੱਜ ਉਸੇ ਕਰਕੇ ਵਿਰੋਧਤਾ ਹੋ ਰਹੀ ਆ ਕਾਂਗਰਸ।
ਇਹ ਬਿੱਟੂ ਕਹਿੰਦਾ ਕਿ ਉਹਨੂੰ ਉਹਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਕਾਂਗਰਸ ਤੇ ਆਮ ਆਦਮੀ ਪਾਰਟੀ ਵੱਲੋਂ ਮਿਲ ਕੇ, ਹੁਣ ਸਿੱਧੂ ਮੂਸੇਵਾਲਾ ਹਾਲ ਕਰਨਾ ਚਾਹੁੰਦੇ ਹੋ ਬਿੱਟੂ।
ਤੇ ਭੰਗੜੇ ਦਾ ਬਿੱਟੂ ਤੇ ਰਾਜਾ ਇਕੱਠੇ ਪਾਉਂਦੇ ਆ। ਹੁਣ ਅਸੀਂ ਕਿਵੇਂ ਨਿਸ਼ਾਨਾ ਬਣਾਉਂਦੇ ਆ? ਅਸੀਂ ਤਾਂ ਆਪਣੀ ਸੇਵਾ ਕਰਦੇ ਫਿਰਦੇ ਆ ਲੋਕਾਂ ਦੀ। ਉਹ ਆਪਸ ਦੇ ਵਿੱਚ ਹੀ ਉਹ ਕਨ੍ਹਈਏ ਦੇ ਉੱਥੇ ਇਕੱਠੇ ਉਹ ਕ੍ਰਿਸਚਨ ਭਾਈਚਾਰੇ ਨੂੰ ਦੇਖਿਆ, ਉੱਥੇ ਕੈਸੇ ਲਫਾਜ਼ ਇਹਨਾਂ ਦੋਨਾਂ ਨੇ ਖੜ ਕੇ ਬੁਲਵਾਏ ਆ ਲੋਕਾਂ ਤੋਂ। ਇਹ ਜਦੋਂ ਕਨਈਆ ਬੋਲਦਾ ਸੀਗਾ, ਉਦੋਂ ਇਹ ਦੋਨੇ ਉੱਠ ਕੇ ਕਹਿੰਦੇ ਜੇ ਪੰਜਾਬ ਦੇ ਭਲੇ ਲਈ ਜਾਂ ਪੰਜਾਬ ਦੀ ਏਕਤਾ ਲਈ। ਅੱਜ ਕ੍ਰਿਸਚਨ ਭਾਈਚਾਰੇ ਕੋ ਕਿਹੜੇ ਮੂੰਹ ਨਾਲ ਦੋਨੇ ਵੋਟਾਂ ਮੰਗਣ ਜਾਊਗੇ, ਜਿਹੜਾ ਉਹਨਾਂ ਦੇ ਹਾਜ਼ਰੀ ਦੇ ਵਿੱਚ ਕਨਈਏ ਨੇ ਗੱਲਾਂ ਕਹੀਆਂ ਨੇ?
ਬਾਪੂ ਬਲਕੌਰ ਸਿੰਘ ਆਏ ਸੀਗੇ।
ਦੇਖੋ, ਇਹਨਾਂ ਦਾ ਕੰਮ ਆ, ਪਹਿਲਾਂ ਕਰ ਲਓ ਫਿਰ ਮਾਫੀ ਮੰਗ ਲਓ। ਇਹ ਕੀ ਕੰਮ ਆ? ਜਿਹੜਾ ਭਾਈਚਾਰੇ ਨੂੰ ਅਗਲੇ ਨੂੰ ਠੇਸ ਪਹੁੰਚਦੀ ਆ, ਕਿਉਂ ਨਾ ਚਰਚ ਬਣੂਗੀ, ਕਿਉਂ ਨਾ ਮੰਦਿਰ ਬਣੂਗਾ, ਕਿਉਂ ਨਾ ਗੁਰਦੁਆਰਾ ਬਣੂਗਾ, ਕਿਉਂ ਨਾ ਮਸਜਿਦ ਬਣੂਗੀ? ਇਹ ਆਮ ਆਦਮੀ ਪਾਰਟੀ ਆ, ਇਹ ਸਾਰਿਆਂ ਦੇ ਧਰਮਾਂ ਦਾ ਕਦਰ ਕਰਕੇ ਔਰ ਮੁੱਠੀ ਬੰਨ੍ਹ ਕੇ ਹਰ ਧਰਮ ਦੀ ਰਿਸਪੈਕਟ
ਰਾਜਾ ਰਾਜਾ ਵੜਿੰਗ ਦੇ ਫੋਨ ਤੇ
ਉਹ
ਕਰਦੀ।
ਬਾਪੂ ਬਲਕੌਰ ਸਿੰਘ ਆਏ ਨੇ, ਸਿੱਧੂ ਮੂਸੇਵਾਲੇ ਦੇ ਫਾਦਰ ਨੇ ਆਰੋਪ ਲਾਇਆ ਕਿ ਇਨਸਾਫ ਨਹੀਂ ਮਿਲ ਪਾਇਆ ਉਹਨਾਂ ਨੂੰ, ਬਲਕੌਰ ਸਿੰਘ ਨੇ ਆਰੋਪ ਲਾਇਆ ਕਿ ਹਾਲ ਤੱਕ।
ਨਾਰਾ ਦੇ ਰਹੇ ਜੀ ਸਾਡਾ ਹੱਥ।
ਦੇਖੋ, ਰਾਜਾ ਜੋ ਮਰਜ਼ੀ ਕਹੀ ਜਾਵੇ, ਉਹ ਜਵਾਕ ਸਾਡੇ ਪੰਜਾਬ ਦੀ ਇੱਕ ਸ਼ਾਨ ਸੀ, ਉਹ ਸਾਡੇ ਪੰਜਾਬ ਦਾ ਨਾਮ ਸੀ। ਉਹਦੇ ਜਾਣ ਨਾਲ ਇਕੱਲੇ ਰਾਜੇ ਨੂੰ ਨਹੀਂ ਦੁੱਖ ਹੋਇਆ ਜਾਂ ਕਿਸੇ ਨੇ, ਸਾਰੀ ਇਨਸਾਨੀਅਤ ਨੂੰ ਦੁੱਖ ਹੋਇਆ, ਉਹਦਾ ਸਾਰਿਆਂ ਨੂੰ ਦੁੱਖ ਆ। ਸਾਡੀ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਉਹਦਾ ਬਹੁਤ ਵੱਡਾ ਦੁੱਖ ਆ। ਇਹਨਾਂ ਨੂੰ ਕਹੋ ਰੋਟੀਆਂ ਨਾ ਸੇਕੋ, ਇਹੋ ਜਿਹੇ ਉਹਨਾਂ ਦੇ ਜ਼ਖਮ ਨੇ, ਇਹ ਉਹਦੇ ਉੱਤੇ ਰੋਟੀਆਂ ਸੇਕ ਰਹੇ ਆ
ਤੁਸੀਂ ਐਮਪੀ ਚ
ਇੱਕ ਕੋਠੀ ਲੈ ਕੇ ਬਿੱਟੂ ਲਗਾਤਾਰ ਆਰੋਪ ਲਾਏ ਨੇ, ਕੋਠੀ ਲੈ ਕੇ ਬਿੱਟੂ ਲਗਾਤਾਰ ਆਰੋਪ ਲਾ ਰਹੇ, ਕਹਿੰਦੇ ਕਿ ਨੋਟਿਸ ਭੇਜਿਆ ਇਹਨਾਂ ਨੇ ਮੈਨੂੰ ਘਰੋਂ ਕੱਢਤਾ।
ਰਾਜਨੀਤੀ। ਤੁਸੀਂ ਮੈਨੂੰ ਇਹ ਦੱਸੋ, ਬਿੱਟੂ ਨੇ ਜਿਹੜੇ ਲੋਕਤੰਤਰ ਦੀ ਸਹੁੰ ਖਾਧੀ ਆ, ਦਸ ਸਾਲ ਉਹ ਐਮਪੀ ਰਿਹਾ ਵਾ, ਕਿਉਂ ਟੈਕਸ ਨਾ ਦਊਗਾ? ਤੁਸੀਂ ਆ ਜਿੰਨੇ ਪੱਤਰਕਾਰ ਵੀਰ ਖੜੇ ਹੋ, ਬਾਕੀ ਬੰਦੇ ਖੜੇ ਆ, ਆਪਾਂ ਲੋਕ ਟੈਕਸ ਨਹੀਂ ਦਿੰਦੇ? ਦਿੰਦੇ ਆ ਨਾ। ਉਹਨੂੰ ਪੁੱਛੋ ਜਵਾਬ ਲੈ ਕੇ ਫਿਰ ਉਹਦੇ ਕੋਲੋਂ ਵੀ ਕਿਉਂ ਨਹੀਂ ਦੇਵੇਂਗਾ ਤੂੰ ਟੈਕਸ? ਉਹ ਕੋਈ ਅਲੱਗ ਚੀਜ਼ ਤਾਂ ਨਹੀਂ ਹੈਗਾ ਬਿੱਟੂ। ਜੇ ਮੈਂ ਟੈਕਸ ਦਿੰਦਾ, ਭੋਲਾ ਜੀ, ਸਿੱਧੂ, ਮੋਹੀ ਸਾਹਿਬ, ਅਸੀਂ ਸਾਰੇ ਟੈਕਸ ਦਿੰਦੇ ਆ, ਤੇ ਫਿਰ ਉਹਨੂੰ ਟੈਕਸ ਦੇਣ 'ਚ ਕੀ ਹਰਜ ਆ?
ਹੁਣ ਤੁਸੀਂ ਬੇ
ਪਹਿਲਾਂ ਤਾਂ ਉਹਦੇ ਤੇ ਕਾਰਵਾਈ ਇਸ ਗੱਲ ਦੀ ਹੋਣੀ ਚਾਹੀਦੀ, ਉਹਨੇ ਇੰਨੀ ਦੇਰ ਦਿੱਤਾ ਕਿਉਂ ਨਹੀਂ?
ਸਰ, ਹੁਣ ਤੁਸੀਂ ਬੇਘਰ ਕਰਤਾ ਆਪਣਾ ਘ- ਆਪਣਾ ਘਰ ਕਿਹੜਾ
ਉਦੋਂ ਉਦੋਂ ਐਨਓਸੀ ਕਿਵੇਂ ਮਿਲ ਗਈ, ਸਵਾਲ
ਪਹਿਲਾਂ ਤਾਂ ਇੱਕ ਕਰੋੜ ਅੱਸੀ ਲੱਖ ਰੁਪਈਆ ਰਾਤੋਂ ਰਾਤ ਕਿਹੜੀ ਬਿੱਟੂ ਦੇ ਅੰਦਰ ਉੱਥੇ ਮਸ਼ੀਨ ਲੱਗੀ ਆ ਜਿਹੜਾ ਉਹਨੇ ਛਾਪ ਕੇ ਜਮ੍ਹਾਂ ਕਰਾਤਾ, ਜਿਹੜਾ ਅੱਠ ਸਾਲ ਕਰਾਇਆ ਨਹੀਂਗਾ?
ਦੇ ਰਹੇ ਹੋ?
ਉਹਦੀ ਵੀ ਇਨਕੁਆਰੀ ਹੋਣੀ ਚਾਹੀਦੀ ਆ ਵੀ ਉਹ ਕਿੱਥੋਂ ਐਟ ਏ ਟਾਈਮ ਇੱਕ ਕਰੋੜ ਅੱਸੀ ਲੱਖ ਰੁਪਈਆ ਆਇਆ, ਕਿਹਨੇ ਦਿੱਤਾ ਔਰ ਕਿਵੇਂ ਕਿੱਥੋਂ ਲੈ ਕੇ ਆਇਆ ਉਹ।
ਤੁਸੀਂ ਕਹਿੰਦੇ ਮੈਂ ਘਰ ਦਊਂਗਾ, ਉਹ ਉਹ ਬੇਘਰ ਹੋ ਗਿਆ।
ਕਿ ਜਾਂਚ ਕੀਤੇ ਜਾਣ ਦੀ ਮੰਗ।
ਤੁਸੀਂ ਕਹਿੰਦੇ ਮੈਂ ਘਰ ਦਿੰਦਾ ਉਹਨੂੰ ਰਹਿਣ ਲਈ।
ਕਿਹੜਾ
ਤੁਸੀਂ ਕਿਹਾ ਬਿੱਟੂ ਨੂੰ ਘਰ ਦੇਣਾ, ਮੈਂ ਚਾਰ ਕਮਰੇ।
ਤੁਸੀਂ ਕਹਿੰਦੇ ਨਾ ਬਿੱਟੂ ਘਰ ਹੋ ਗਿਆ, ਕਿਹੜੇ ਉਹ ਐਡਰੈਸ ਡਰੂਸ ਤਾਂ ਦੱਸ ਦਿਓ, ਉੱਥੇ ਆ ਜਾਣਗੇ।
ਐ ਤਾਂ ਮੇਰੇ ਕੋ ਮੇਰੇ ਕੋਲ ਆ ਕੇ ਸੌ ਜਵੇ ਉੱਥੇ, ਜਾਂ ਸਿੱਧੂ ਵਾਲਾ ਬੈੱਡ ਪਿਆ ਵਾ ਪੰਜਾਬ ਪ੍ਰਦੇਸ਼ ਕਾਂਗਰਸ ਚ, ਇੰਨੀ ਕੁ ਤਾਂ ਲਿਹਾਜ਼ ਹੈਗੀ ਆ, ਉੱਥੋਂ ਚੱਕ ਲਿਆਵੇ।
ਹਾਂ।
Thank you, thank.